ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਅਪਡੇਟ ਹੈ ਉਹ ਛਿਆਹਠ ਪੈਂਤੀ, ਸੌਰੀ, ਆਪਣਾ ਤੇਈ ਚੌਂਹਠ ਜਿਹੜੇ ਈਟੀਟੀ ਕਾਡਰ ਦੇ ਅਧਿਆਪਕ ਨੇ ਉਹਨਾਂ ਲਈ ਹੈ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੀਡੀਓ ਸਾਡੇ ਨਾਲ ਸਾਂਝੀ ਕੀਤੀ ਸੀ ਕਿ ਉਹਨਾਂ ਨੂੰ ਉੱਨੀ ਤਰੀਕ ਨੂੰ ਜਿਹੜਾ ਉਹ ਨਿਯੁਕਤੀ ਪੱਤਰ ਦੇਣੇ ਹਨ, ਤਾਂ ਉਸੇ ਨਿਯੁਕਤੀ ਪੱਤਰ ਦੇ ਸੰਬੰਧ ਦੇ ਵਿੱਚ ਇੱਕ ਨਵਾਂ ਜਿਹੜਾ ਪੱਤਰ ਜਾਰੀ ਹੋਇਆ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਲੁਧਿਆਣਾ ਵਿਖੇ ਜਿਹੜਾ ਹੈਗਾ ਗੁਰੂ ਨਾਨਕ ਭਵਨ ਵਿਖੇ ਜਿਹੜਾ ਉਹ ਬੁਲਾਇਆ ਗਿਆ ਉੱਨੀ ਤਰੀਕ ਨੂੰ, ਉੱਥੇ ਤੁਹਾਨੂੰ ਨਿਯੁਕਤੀ ਪੱਤਰ ਜਿਹੜੇ ਉਹ ਦਿੱਤੇ ਜਾਣੇ ਆ। ਤਾਂ ਹੁਣ ਤੁਸੀਂ ਨਾਲ ਲੈ ਕੇ ਕੀ ਆਉਣਾ, ਠੀਕ ਹੈ ਜੀ, ਕਿਉਂਕਿ ਨਿਯੁਕਤੀ ਪੱਤਰ 'ਤੇ ਜਾਣਾ, ਤੁਸੀਂ ਨਿਯੁਕਤੀ ਪੱਤਰ ਲੈਣਾ ਹੈ, ਤਾਂ ਉੱਥੇ ਘੱਟੋ ਘੱਟ ਤੁਹਾਡੇ ਕੋਲ ਉਹ ਡਾਕੂਮੈਂਟਸ ਹੋਣੇ ਜ਼ਰੂਰੀ ਹੈ ਜਿਨ੍ਹਾਂ ਨੂੰ ਵੈਰੀਫਾਈ ਕਰਕੇ ਤੁਹਾਨੂੰ ਜਿਹੜਾ ਉਹ ਨਿਯੁਕਤੀ ਪੱਤਰ ਦਿੱਤਾ ਜਾਣਾ। ਤਾਂ ਹੁਣ ਕਿਹੜੇ ਕਿਹੜੇ ਡਾਕੂਮੈਂਟਸ ਤੁਸੀਂ ਲੈ ਕੇ ਜਾਣੇ ਆ, ਬਣੇ ਰਹੋ ਨਾਲ ਅਤੇ ਕਿਰਪਾ ਕਰਕੇ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡਾ ਬਹੁਤ ਸਾਰਾ ਪਿਆਰ ਜਿਹੜਾ ਉਹ ਮਿਲ ਰਿਹਾ, ਤਾਂ ਕਿ ਆਪਣਾ ਵੀ ਜਿਹੜਾ ਉਹ ਕ੍ਰਾਈਟੇਰੀਆ ਜਿਹੜਾ ਉਹ ਪੂਰਾ ਹੋ ਜਾਏ। ਜਲਦੀ ਹੀ ਤੁਹਾਡੇ ਨਾਲ ਆਪਾਂ ਇੱਕ ਖੁਸ਼ਖਬਰੀ ਸਾਂਝੀ ਕਰੀਏ। ਸੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਵੀ ਉੱਨੀ ਤਰੀਕ ਨੂੰ, ਉੱਨੀ ਮਾਰਚ ਨੂੰ ਜਿਹੜਾ ਹੈਗਾ ਗੁਰੂ ਨਾਨਕ ਭਵਨ ਨੇੜੇ ਡੀ ਸੀ ਦਫ਼ਤਰ ਮਾਨ ਭਾਰਤ ਨਗਰ ਚੌਂਕ ਲੁਧਿਆਣਾ ਵਿਖੇ ਜਿਹੜਾ ਉਹ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਨਿਯੁਕਤੀ ਪੱਤਰ ਦੇਣੇ ਹਨ। ਹੁਣ ਨਿਯੁਕਤੀ ਪੱਤਰ ਲੈਣ ਲੱਗਿਆਂ ਤੁਸੀਂ ਕਿਹੜੇ ਕਿਹੜੇ ਡਾਕੂਮੈਂਟਸ ਆਪਣੇ ਨਾਲ ਲੈ ਕੇ ਆਉਣੇ? ਉੱਨੀ ਤਰੀਕ ਨੂੰ ਸਵੇਰੇ ਸਾਢੇ ਅੱਠ ਵਜੇ I D proof, ਠੀਕ ਹੈ ਜੀ, ਜਿਹੜੀ ਜਿਹੜੀ ਤੁਸੀਂ ਲੈ ਕੇ ਆਉਣੇ, ਸਵੇਰੇ ਸਾਢੇ ਅੱਠ ਵਜੇ ਹੀ ਜਿਹੜਾ ਤੁਹਾਨੂੰ ਉੱਥੇ ਪਹੁੰਚਣ ਲਈ ਕਿਹਾ ਗਿਆ। ਜਿਹੜੇ ਮੇਰੇ ਭੈਣ ਭਰਾ ਦੂਰ ਦੁਰਾਡੇ ਆਉਣਗੇ, ਠੀਕ ਹੈ ਜੀ, ਤਾਂ ਉਹ ਆਪਣਾ ਉਸ ਹਿਸਾਬ ਦੇ ਨਾਲ ਆਪਦਾ ਕੋਈ ਪਹਿਲਾਂ ਇੰਤਜ਼ਾਮ ਕਰਕੇ ਰੱਖਣ, ਅਤੇ ਜਿਹੜੇ ਨੇੜੇ ਦੇ ਆ ਉਹ ਟਾਈਮ ਟੂ ਟਾਈਮ ਵੀ ਪਹੁੰਚ ਸਕਦੇ ਆ। ਤਾਂ ਆਪਣਾ I D proof ਦੇ ਵਿੱਚੋਂ ਆਧਾਰ ਕਾਰਡ, ਵੋਟਰ ਕਾਰਡ, ਠੀਕ ਹੈ ਜੀ, ਓਰੀਜਨਲ ਅਤੇ ਫੋਟੋ ਕਾਪੀਜ਼ ਦੋਨੋਂ ਨਾਲ ਰੱਖਣੀਆਂ। ਇਹਦੇ ਨਾਲ ਹੀ ਇਹਦੀ ਰਜਿਸਟ੍ਰੇਸ਼ਨ ਪ੍ਰੂਫ। ਰਜਿਸਟ੍ਰੇਸ਼ਨ ਪ੍ਰੂਫ ਦੋਸਤੋ ਉਹ ਹੈ ਜਦੋਂ ਆਪਾਂ ਆਪਣੀ ਪੋਸਟ ਫਿਲ ਕਰਦੇ ਹਾਂ, ਉਹਦੇ ਵਿੱਚ ਬਕਾਇਦਾ ਫੀਸ ਦੀ ਰਸੀਦ ਵੀ ਆਪਾਂ ਨੂੰ ਨਾਲ ਚਾਹੀਦੀ ਹੋਵੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜੀ ਰਜਿਸਟ੍ਰੇਸ਼ਨ ਫਿਲ ਕਰਦੇ ਹਾਂ, ਉਹਦੇ 'ਚ ਆਪਣਾ ਜਿਹੜਾ ਆਪਣਾ ਕ੍ਰਾਈਟੇਰੀਆ ਹੁੰਦਾ ਵੀ ਹੈ ਨਾ ਈਟੀਟੀ ਵਾਸਤੇ ਅਪਲਾਈ ਕੀਤਾ ਜੀ, ਇਹ ਪੋਸਟ ਹੈ ਜੀ, ਹੈ ਨਾ, ਉਹ ਸਾਰੀ ਡਿਟੇਲ ਦੇ ਉਹ ਰਜਿਸਟ੍ਰੇਸ਼ਨ ਪ੍ਰੂਫ ਵੀ ਤੁਸੀਂ ਨਾਲ ਲੈ ਕੇ ਜਾਣਾ, ਠੀਕ ਹੈ ਜੀ। ਇਹ ਗੁਰੂ ਨਾਨਕ ਭਵਨ ਲੁਧਿਆਣਾ ਵਿਖੇ ਤੁਸੀਂ ਪਹੁੰਚਣਾ। ਉਸ ਤੋਂ ਬਾਅਦ ਜਿਹੜੇ ਵੀ ਤੁਹਾਡੇ ਓਰੀਜਨਲ ਡਾਕੂਮੈਂਟਸ ਨੇ, ਕੋਸ਼ਿਸ਼ ਕਰਿਓ ਤੁਸੀਂ ਸਾਰੇ ਹੀ ਡਾਕੂਮੈਂਟਸ ਜਿੰਨੇ ਹੋਏ ਤੁਹਾਡੇ ਹੈ ਨਾ ਉਹ ਨਾਲ ਲੈ ਲਿਓ, ਕਿਉਂਕਿ ਕਦੋਂ ਵੀ ਕੋਈ ਵੀ ਡਾਕੂਮੈਂਟਸ ਉਹ ਜਿਹੜਾ ਵੈਰੀਫਾਈ ਕਰ ਸਕਦੇ ਆ। ਇਸ ਕਰਕੇ ਜਿਹੜੇ ਇਹ Aadhaar card, voter card, registration proof ਅਤੇ ਫੀਸ ਦੀ ਡਿਟੇਲ, ਠੀਕ ਹੈ ਜੀ, ਅਤੇ ਆਪਣਾ ਹੋਰ ਵੀ ਜਿਹੜਾ ਆਪਣਾ ਬਾਰ੍ਹਵੀਂ ਦਾ, ਉਸ ਤੋਂ ਬਾਅਦ ਈਟੀਟੀ ਦਾ, ਜਿੰਨੇ ਵੀ ਥੋੜ੍ਹੇ ਜਿਹੇ ਹੋਏ ਤਾਂ ਉਹ ਨਾਲ ਜ਼ਰੂਰ ਲੈ ਕੇ ਜਾਣਾ, ਕਿਉਂਕਿ ਹੋ ਸਕਦਾ ਉੱਥੇ ਤੁਹਾਡੇ ਤੋਂ ਕੁਛ ਜਿਹੜਾ ਮੰਗ ਲਿਆ ਜਾਵੇ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਜਿਹੜਾ ਹੈਗਾ ਤੁਹਾਨੂੰ ਤਰੱਕੀਆਂ ਬਖਸ਼ੇ। ਜਲਦੀ ਹੀ ਤੁਸੀਂ ਆਪਣੇ ਸਕੂਲਾਂ 'ਚ ਜੁਆਇਨ ਹੋਣ ਜਾ ਰਹੇ ਹੋ।
ਤੁਹਾਡਾ ਲੰਮਾ ਸੰਘਰਸ਼ ਜਿਹੜਾ ਉਹ ਰੰਗ ਲਿਆਇਆ। ਸੋ ਇੱਕ ਵਾਰ ਤੋਂ ਫਿਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।